ਜਿਹੜਾ ਰੁੱਖ ਆਪਣੀਆਂ ਜੜ੍ਹਾਂ ਦਾ ਛੱਡ ਜਾਏ ਨਾ, ਉਹਦੇ ਫੁੱਲ ਫਲ ਕਦੀ ਨਹੀਂ ਜੇ ਹੁੰਦੇ। ਜੜ ਦਿਸਦੀ ਤੇ ਨਹੀਂ ਨਾ। ਰੁੱਖ ਉੱਚਾ ਉੱਠ ਕੇ ਵੀ ਜੜ੍ਹਾਂ ਨਾਲ ਜੁੜਿਆ ਰਹਿੰਦਾ ਹੈ। ਅਸੀਂ ਸਫ਼ਰ ਕਰਨੇ ਆ ਜੀ ਬਾਈ ਏਅਰ, ਸਾਰੇ ਜਾਣੇ। ਮੈਂ ਸਾਡੇ ਇੱਕ ਬੜੇ ਮਿੱਤਰ ਨੇ ਜੀ, ਰੰਧਾਵਾ ਪਾਇਲਟ, ਤੇ ਮੈਂ ਅਕਸਰ ਜਦੋਂ ਅਮਰੀਕਾ ਤੋਂ ਆਉਣਾ, ਉਹ ਯਤਨ ਕਰਦਾ, ਉਹ ਡਿਊਟੀ ਲਵਾ ਲੈਂਦਾ। ਮੈਂ ਇੱਕ ਦਿਨ ਨੂੰ ਪੁੱਛ ਲਿਆ, ਭਾਈ ਸਾਹਿਬ, ਮੈਂ ਵੀ ਤੁਸੀਂ ਚੱਲਣ ਲੱਗੇ, ਮੈਨੂੰ ਦੱਸੋ ਇਹ ਕਿਸ ਤਰ੍ਹਾਂ ਸਾਰਾ। ਉਹ ਮੈਨੂੰ ਅੱਗੇ ਲੈ ਗਿਆ। ਉਹਨੇ ਜਿਹੜੀ ਗੱਲ ਮੈਨੂੰ ਕਹੀ, ਕਹਿੰਦਾ, ਭਾਈ ਸਾਹਿਬ ਜੀ, ਸਨ ਫਰਾਂਸਿਸਕੋ ਤੋਂ ਤੁਰਨਾ ਹੈ ਤੇ ਇੰਡੀਆ ਤੱਕ ਜਿੰਨੇ ਮੁਲਕ ਆਉਣੇ ਨੇ, ਜਿੰਨੇ ਬੇਸ ਆਉਣੇ ਨੇ, ਜਿੰਨੀ ਦੇਰ ਤੱਕ ਸਾਰੇ ਸਾਨੂੰ ਹਰੀ ਝੰਡੀ ਨਹੀਂ ਦਿੰਦੇ, ਮੈਂ ਜਹਾਜ਼ ਉਡਾਣਾ ਨਹੀਂ। ਸਾਰੇ ਕਹਿਣਗੇ ਤਾਂ ਜਾਣਾ। ਫਿਰ ਮੈਂ ਕਿਹਾ ਉੱਤੇ ਜਾ ਕੇ? ਕਹਿੰਦਾ ਉੱਤੇ ਜਾ ਕੇ ਜਿਹੜੇ ਜਿਹੜੇ ਮੁਲਕ ਚੋਂ ਲੰਘੀ ਜਾਣਾ ਹੈ, ਉਹਨਾਂ ਨਾਲ ਸਾਡਾ ਸੰਪਰਕ ਰਹਿੰਦਾ ਹੈ, ਉਹ ਛੱਡ ਦਈਦਾ ਅਗਲੇ ਕੋਲ। ਤੇ ਮੈਂ ਕਿਹਾ ਇਹਦਾ ਮਤਲਬ ਕਿ ਥੱਲੇ ਛੱਡ ਦਈਏ ਤੇ ਜਹਾਜ਼ ਵੀ ਗਵਾਚ ਜਾਂਦਾ ਹੁੰਦਾ ਹੈ। ਮੇਰੀ ਫਿਰ ਬੇਨਤੀ ਸੁਣਿਓ, ਜਹਾਜ਼ ਹਜ਼ਾਰਾਂ ਮੀਟਰ ਉੱਤੇ ਜਾ ਰਿਹਾ ਹੈ, ਪਰ ਸੰਬੰਧ ਉਹਦਾ ਥੱਲੇ ਵਾਲਿਆਂ ਨਾਲ ਹੈ, ਜ਼ਮੀਨ ਵਾਲਿਆਂ ਨਾਲ ਹੈ। ਜੇ ਜ਼ਮੀਨ ਵਾਲਿਆਂ ਨਾਲ ਸੰਬੰਧ ਟੁੱਟ ਜਾਏ, ਜਹਾਜ਼ ਨਹੀਂ ਥੱਲੇ ਉਤਰਦੇ, ਗਵਾਚ ਜਾਂਦੇ ਨੇ, ਰਾਕਟ ਗਵਾਚ ਜਾਂਦੇ ਨੇ। ਜੇ ਬੰਦਾ ਵੱਡਾ ਹੋ ਕੇ ਆਪਣੇ ਪੁਰਾਣੇ ਦਿਨ ਭੁੱਲ ਜਾਏ ਤੇ ਬੰਦਾ ਵੀ ਗਵਾਚ ਜਾਂਦਾ ਹੈ।